ਅੱਜ ਮਤੀ ਤੀਹਾੜ ਸੰਮਤ 557 ਨਾਨਕਸ਼ਹੀ ਮੁਤਾਬਕ 14 ਜੁਲਾਈ 2025 ਦਿਨ ਸੋਮਵਾਰ ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਕਤਰੇਤ ਸ੍ਰੀ ਅਕਾਲ ਤਖਤ ਸਹਿਬ ਵਿਖੇ ਹੋਈ ਜਿਸ ਵਿੱਚ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਮਾਮਲੇ ਵਿਚਾਰੇ ਗਏ ਸਿੱਖਾਂ ਦੇ ਪੰਜੇ ਤਖਤ ਸਹਿਬਾਨ ਵਿੱਚੋਂ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਤ ਸ਼੍ਰੀ ਅਕਾਲ ਤਖਤ ਸਾਹਿਬ ਸਰਬ ਉੱਚ ਤਖਤ ਹੈ ਅਤੇ ਖਾਲਸਾ ਪੰਥ ਦੀ ਵਾਲੀ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ਼੍ਰੀ ਹਰਮੰਦਰ ਸਾਹਿਬ ਵੀ ਅਤ ਸਤਕਾਰਤ ਤਖਤ ਹੈ ਤਖਤ ਸ਼੍ਰੀ ਹਰਮੰਦਰ ਦੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਗਜੋਤ ਸਿੰਘ ਅਤੇ ਜਰਨਲ ਸਕੱਤਰ ਸਰਦਾਰ 인ਦਰਜੀਤ ਸਿੰਘ ਵੱਲੋਂ ਪੂਜੇ ਪੱਤਰ ਨੰਬਰ ਪੀਪੀਐਸ ਓਵਲਿਕ 620 ਓਵਲਿਕ 225 ਮਿੱਤੀ 12 ਜੁਲਾਈ 2025 ਵਿੱਚ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦਿਆਂ ਬੀਤੇ ਸਮੇਂ ਇਥੋਂ ਤਖਤ ਸ਼੍ਰੀ ਹਰਮੰਦਰ ਦੀ ਪਟਨਾ ਸਾਹਿਬ ਨਾਲ ਸੰਬੰਧਿਤ ਕੀਤੇ ਗਏ ਫੈਸਲਿਆਂ ਉੱਤੇ ਮੋੜ ਵਿਚਾਰ ਕਰਨ ਲਈ ਬੇਨਤੀ ਕੀਤੀ ਹੈ ਬੇਨਤੀ ਪ੍ਰਵਾਨ ਕਰਦੇ ਹਾਂ ਖਾਲਸਾ ਪੰਥ ਦੇ ਵਢੇਰੇ ਹਿੱਤਾ ਪੰਥਕ ਇਕਜੁਟਤਾ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਦੀਆਂ ਭਾਵਨਾਵਾਂ ਅਤੇ ਦੋਵੇਂ ਤਖਤ ਸਹਿਬਾਨ ਦੇ ਮਾਣ ਸਨਮਾਨ ਦੇ ਮੱਦੇਨਜ਼ਰ ਜੋ ਮਿਤੀ 21 ਮਈ 2025 ਦੀ ਪੰਜ ਸਿੰਘ ਸਹਿਬਾਨ ਦੀ ਕਤਰਤਾ ਵਿੱਚ ਮਤਾ ਨੰਬਰ 3 ਰਾਹੀ ਸਿੰਘ ਸਾਹਿਬ ਜਥੇਦਾਰ ਹੈੱਡ ਗ੍ਰੰਥੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਭਾਈ ਬਲਦੇਵ ਸਿੰਘ ਅਤੇ ਐਡੀਸ਼ਨਲ ਹੈੱਡ ਗ੍ਰੰਥੀ ਭਾਈ ਗੁਰਦੇয়াল ਸਿੰਘ ਦੀਆਂ ਪੰਥਕ ਸੇਵਾਵਾਂ ਉੱਪਰ ਰੋਕ ਲਗਾਈ ਗਈ ਸੀ ਉਹ ਪੂਰਨ ਰੂਪ ਵਿੱਚ ਖਤਮ ਕੀਤੀ ਜਾਂਦੀ ਹੈ ਅਤੇ ਮਿਤੀ 21 ਮਈ 2025 ਦੀ ਇਕੱਤਰਤਾ ਦੇ ਮਤਾ ਨੰਬਰ 4 ਦੇ ਵਿੱਚ ਇਹ ਫੈਸਲਾ ਹੋਰ ਜੋੜਦੇ ਹਾਂ ਗਿਆਨੀ ਰਣਜੀਤ ਸਿੰਘ ਗੋਹਰ ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਇਹ ਤਖਤ ਸ੍ਰੀ ਹਰਮੰਦਰ ਸਾਹਿਬ ਦੇ ਪਟਨਾ ਸਾਹਿਬ ਦੇ ਮਾਨ ਸਤਕਾਰ ਕੌਮੀ ਇਕਜੁਟਤਾ ਦੀ ਭਾਵਨਾ ਅਤੇ ਇੱਕ ਜਥੇਦਾਰ ਦੀ ਸਤਕਾਰਤ ਪਦਵੀ ਦੇ ਮਾਨ ਸਤਕਾਰ ਦੇ ਮੱਦੇ ਨਜ਼ਰ ਜਿਹੜਾ ਕੇਸ ਪ੍ਰਬੰਧਕ ਕਮੇਟੀ ਦੇ ਵਿਰੁੱਧ ਅਦਾਲਤ ਵਿੱਚ ਪਾਇਆ ਹੋਇਆ ਹੈ ਉਹ ਕੇਸ ਵਾਪਸ ਲੈਣਗੇ ਮੈਨੂੰ ਆਸ ਆ ਕਿ ਸਿੰਘ ਸਾਹਿਬ ਜਿਹੜੇ ਗਿਆਨੀ ਰਣਜੀਤ ਸਿੰਘ ਜੀ ਆ ਉਹਨਾਂ ਨੂੰ ਵੀ ਪਤਾ ਵਾ ਕਿ ਜੇ ਤਖਤਾਂ ਤੇ ਜਥੇਦਾਰੀ ਕੋਟਾਂ ਤੇ ਜਾਣਗੇ ਤੇ ਫਿਰ ਸੰਗਤ ਜਿਹੜੀ ਆ ਉਹ ਜਦੋਂ ਗੁਰੂ ਘਰ ਦੇ ਵਿੱਚ ਆਣ ਕੇ ਅਰਦਾਸਾਂ ਕਰਦੀ ਆ ਆਪਣੀਆਂ ਬੇਨਤੀਆਂ ਕਰਦੀ ਆ ਤੇ ਫਿਰ ਸੰਗਤ ਦੀ ਕਿਤੇ ਨਾ ਕਿਤੇ ਆਸਥਾਨ ਨੂੰ ਸ਼ਰਧਾ ਨੂੰ ਸੱਟ ਵਜਦੀ ਜਦੋਂ ਸਾਡੇ ਜਥੇਦਾਰੀ ਕੋਟਾਂ ਜਾਂਦੇ ਆ ਮੈਨੂੰ ਆਸ ਆ ਵੀ ਉਹ ਬੜੀ ਸ਼ੋਹਰਦਤਾ ਦੇ ਨਾਲ ਇਹਦੇ ਤੇ ਵਿਚਾਰ ਕਰਨਗੇ ਤਖਤ ਸ਼੍ਰੀ ਹਰਮੰਦਰ ਦੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਜਰਨਲ ਸਕੱਤਰ ਨੂੰ ਆਦੇਸ਼ ਹੈ ਕਿ ਉਹ ਗਿਆਨੀ ਰਣਜੀਤ ਸਿੰਘ ਗੋਹਰ ਨਾਲ ਮਿਲ ਬੈਠ ਕੇ ਉਹਨਾਂ ਵੱਲੋਂ ਨਿਭਾਈਆਂ ਸੇਵਾਵਾਂ ਦੇ ਬਕਾਇਆ ਸੇਵਾਫਲ ਫੰਡ ਦੀ ਨੀਮਾ ਅਨੁਸਾਰ ਅਦਾਇਗੀ ਕਰਨਗੇ ਜੋ ਵੀ ਉਹਨਾਂ ਦੇ ਸੇਵਾਫਲ ਹੈਗੇ ਆ ਪਿਛਲੇ ਉਹਨਾਂ ਨੂੰ ਦੇਣਗੇ ਇਸ ਸਮੁੱਚੇ ਮਾਮਲੇ ਵਿੱਚ ਗਿਆਨੀ ਰਣਜੀਤ ਸਿੰਘ ਗੌਰ ਸਮੇਤ ਕੋਈ ਵੀ ਸਬੰਧਤ ਸ਼ਖਸੀਅਤ ਮੀਡੀਆ ਸੋਸ਼ਲ ਮੀਡੀਆ ਵਿੱਚ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਨਾ ਕਰੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਿਤੀ 5 ਜੁਲਾਈ 2025 ਦੀ 5 ਸਿੰਘ ਸਹਿਬਾਨ ਦੀ ਇਕਤਰਤਾ ਦੇ ਮਤਾ ਨੰਬਰ 1 ਅਨੁਸਾਰ ਜੋ ਮਤਾ ਪਾਸ ਕੀਤਾ ਗਿਆ ਸੀ ਉਸ ਸਬੰਧੀ ਤੱਕਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤੱਕ ਸਾਹਿਬ ਦੀ ਸਰਬੋਜਤਾ ਨੂੰ ਪ੍ਰਵਾਨ ਕਰਦੇ ਹਾਂ ਪੂਜੇ ਬੇਨਤੀ ਪੱਤਰ ਅਤੇ ਕੀਤੀ ਗਈ ਖਿਮਾ ਜਾਂਚਨਾ ਨੂੰ ਪ੍ਰਵਾਨ ਕਰਦੇ ਹਾਂ ਖਿਮਾ ਜਾਂਚਨਾ ਵੀ ਆਈ ਆ ਤਾਕਤ ਸਹਿਬਾਨ ਦੀ ਇਕਤਾ ਖਾਲਸਾ ਪੰਥ ਦੇ ਵਢੇਰੇ ਹਿੱਤਾਂ ਅਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਇਸ ਮਤੇ ਨੂੰ ਵਾਪਸ ਲਿਆ ਜਾਂਦਾ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਣਾ ਕਿ ਜਿਹੜੀ ਪਟਨਾ ਸਾਹਿਬ ਕਮੇਟੀ ਵੱਲੋਂ ਆਪਾਂ ਨੂੰ ਚਿੱਠੀ ਆਈ ਆ ਜਿਤੇ ਸਾਰੀ ਇਹ ਪੁਨਰ ਵਿਚਾਰ ਹੋਈ ਉਹਨਾਂ ਨੇ ਲਿਖਿਆ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਕਾਰਜਕਾਰੀ ਜਸਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਤਖਤ ਸ੍ਰੀ ਕੇਸਗੜ ਸਾਹਿਬ ਵਿਸ਼ਾ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਚੱਲ ਰਹੇ ਮਾਮਲਿਆਂ ਸੰਬੰਧੀ ਸਤਕਾਰਯੋਗ ਸਿੰਘ ਸਾਹਿਬ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੀ ਤਰਫੋਂ ਆਪ ਨੂੰ ਇਹ ਯਕੀਨ ਦਿਵਾਇਆ ਜਾਂਦਾ ਹੈ ਕਿ ਅਸੀਂ ਸਿੱਖਾਂ ਦੇ ਪੰਜਾਂ ਤਖਤਾਂ ਵਿੱਚੋਂ ਸਰਬੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅਮਰਤਸਰ ਨੂੰ ਪੂਰਨ ਰੂਪ ਵਿੱਚ ਸਮਰਪਿਤ ਸਿੱਖ ਹਾਂ ਅਤੇ ਸਦਾ ਰਹਾਂਗੇ ਆਪ ਦੇ ਗਿਆਤ ਹੈ ਕਿ ਪਿਛਲੇ ਕੁਝ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤੱਕ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਕੁਝ ਮਾਮਲੇ ਚੱਲ ਰਹੇ ਹਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਰਫੋਂ ਬੀਤੇ ਸਮੇਂ ਜੋ ਵੀ ਫੈਸਲੇ ਤੱਕ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਕੀਤੇ ਗਏ ਹਨ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਖਾਲਸਾ ਪੰਥ ਦੇ ਵਡੇਰੇ ਹਿੱਤਾਂ ਪੰਥਕ ਇਕਜੁਟਤਾ ਅਤੇ ਦੋਵੇਂ ਤਖਤ ਸਹਿਬਾਨ ਦੇ ਮਾਣ ਸਨਮਾਨ ਦੇ ਮੱਦੇ ਨਾਜ਼ਰ ਇਹਨਾਂ ਉੱਪਰ ਮੁੜ ਵਿਚਾਰ ਕੀਤੀ ਜਾਵੇ ਇਸ ਦੇ ਨਾਲ ਹੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਨੂੰ ਆਪਣਾ ਪੱਖ ਰੱਖਣ ਲਈ ਹੋਰ ਸਮਾਂ ਦੇਣ ਦੀ ਕਿਰਪਾਲਤਾ ਕਰਨੀ ਇਹਦੇ ਨਾਲ ਹੀ ਸਾਨੂੰ ਜਿਹੜੀ ਅੱਜ ਮੇਲ ਪਟਨਾ ਸਾਹਿਬ ਤੋਂ ਇੱਕ ਹੋਰ ਆਈ ਆ ਉਹਦੇ ਵਿੱਚ ਇਹਦਾ ਜਿਹੜਾ ਨੰਬਰ ਆ ਤਤਪਪ ਸਸ ਬਲੀਕ 42 ਹਾਹਾ 252 14725 ਅੱਜ ਦੀ ਹੈ ਇਹ ਹੈਗਾ ਮਤਾ ਨੰਬਰ 1 ਅੱਜ ਮਿਤੀ 14 ਜੁਲਾਈ 2025 ਦਿਨ ਸੋਮਵਾਰ ਨੂੰ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਤਕਾਰਯੋਗ ਪੰਜ ਪਿਆਰੇ ਸਿੰਘ ਸਹਿਬਾਨ ਦੀ ਵਿਸ਼ੇਸ਼ ਕਦਰਤਾ ਹੋਈ ਇਹ ਸਾਨੂੰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਤੋਂ ਮਿਲ ਆਈ ਹੈ ਜਿੱਥੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਸਿੱਖਾਂ ਦਾ ਮਹਾਨ ਤਖਤ ਹੈ ਉੱਥੇ ਹੀ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਸਥਾਪਿਤ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਿੱਖਾਂ ਦਾ ਸਰਵੋੱਚ ਤਖਤ ਹੈ ਇਹ ਉਥੋਂ ਦੇ ਪੰਜ ਸਿੰਘ ਸਾਹਿਬ ਕਹਿ ਰਹੇ ਜੋ ਮਿਤੀ 1 ਮਈ 2025 ਨੂੰ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਹਿਬਾਨ ਨੇ ਹੁਕਮਨਾਮਾ ਪੱਤਾ ਪੱਤਰ ਨੰਬਰ ਤਤਾ ਫਫਾ ਸਸਾ ਉਬਲੀਕ 36 ਹਾਹਾ 2025 ਅਤੇ ਮਿਤੀ 25 5 ਜੁਲਾਈ 225 ਦੀ ਇਕਤਰਤਾ ਵਿੱਚ ਆਦੇਸ਼ ਪੱਤਰ ਨੰਬਰ ਤੱਤਾ ਪਪਾ ਸਸਾ ਬਲੀਕ 40 ਹਾ ਹਾ ਬਲੀਕ 225 ਪਾਸ ਕੀਤੇ ਸਨ ਉਹਨਾਂ ਨੂੰ ਖਾਲਸਾ ਪੰਥ ਦੇ ਵਢੇਰੇ ਹਿੱਤਾ ਪੰਥਕ ਇੱਕ ਜੁੜਤਾ ਅਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ ਮੱਦੇ ਨਜ਼ਰ ਵਾਪਸ ਲਿਆ ਜਾਂਦਾ ਹੈ ਇਹ ਉਹਨਾਂ ਵੱਲੋਂ ਇੱਕ ਮੇਲ ਜਿਹੜੀ ਅੱਜ ਇੱਥੇ ਅਕਾਲ ਤਖਤ ਸਾਹਿਬ ਪਹੁੰਚੀ ਇਹ ਸਾਰਾ ਹੈਗਾ ਹੀ ਜੇ ਦੱਸੋ ਮਰ ਕੇ ਚਲੀਏ ਵੀ ਹੱਲ ਹੋ ਗਏ ਬਾਸੜ ਦੋਨਾਂ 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 ਤੱਕ ਦਾ ਜਿਹੜਾ ਮਸਲਾ ਚੱਲ ਰਿਹਾ ਸੀਗਾ ਹੱਲ ਹੋ ਚੁੱਕਿਆ ਹੈ ਮੰਨ ਕੇ ਚਲੀਏ ਬਿਲਕੁਲ ਹੱਲ ਹੋ ਚੁੱਕਾ ਜੀ ਦੇਖੋ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਆ ਰਹੀ ਆ ਤੇ ਜਦੋਂ ਸ਼ਤਾਬਦੀ ਆ ਰਹੀ ਆ ਆਪਾਂ ਨੂੰ ਵੀ ਪਤਾ ਕਿ ਪਟਨਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਵੀ ਸੰਬੰਧਤਾ ਸੱਚੇ ਪਾਤਸ਼ਾਹ ਜੀ ਉੱਥੇ ਰਹੇ ਆ ਔਰ ਉੱਥੇ ਹੋਰ ਵੀ ਗੁਰਦੁਆਰਾ ਸਾਹਿਬ ਆ ਦੇ ਸ਼ਤਾਬੀਆਂ ਨੂੰ ਸਿੱਖ ਕੌਮ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਉਂਦੀ ਆ ਇਹ ਜਿਹੜੇ ਸਾਰੇ ਕਾਰਜ ਆ ਇਹ ਬਹੁਤ ਕੌਮੀ ਭਾਵਨਾ ਦੇ ਨਾਲ ਇੱਕ ਮੁਟਤਾ ਦੇ ਨਾਲ ਮਨਾਏ ਜਾਣ ਇਹਦੇ ਲਈ ਦੋਵੇਂ ਧਿਰਾਂ ਸ੍ਰੀ ਅਕਾਲ ਤਖਤ ਸਾਹਿਬ ਜਾਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪੰਥ ਦੇ ਵੱਡੇ ਹਿੱਤਾਂ ਦੇ ਲਈ ਜੋ ਵੀ ਕੀਤਾ ਗਿਆ ਇਹਦੇ ਮੁਤਾਬਕ ਜੋ ਮਤੇ ਹੋਏ ਆ ਇਹਦੇ ਮੁਤਾਬਕ ਇਹ ਜੋ ਵਿਵਾਦ ਚੱਲ ਰਿਹਾ ਸੀ ਇਹ ਪੂਰਨ ਰੂਪ ਦੇ ਵਿੱਚ ਖਤਮ ਆ ਤੇ ਅੱਗੇ ਮੈਂ ਤੇ ਗੁਰੂ ਅਗੇ ਅਰਦਾਸ ਕਰਦਾ ਕਿਉਂਕਿ ਅਸੀਂ ਜਦੋਂ ਅਰਦਾਸ ਕਰਦੇ ਆ ਅਸੀਂ ਕਹਿੰਨੇ ਆ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਤੋ ਪੰਜੇ ਤਖਤ ਸਹਿਬਾਨ ਦੇ ਵਿੱਚ ਇਦਾਂ ਹੀ ਆਪਸੀ ਪ੍ਰੇਮ ਪਿਆਰ ਮੁਹੱਬਤ ਰਵੇ ਤੇ ਖਾਲਸਾ ਬੰਦ ਦੇ ਵੱਡੇ ਹਿੱਤਾਂ ਦੇ ਲਈ ਇਥੋਂ ਗੁਰਮਤ ਦਾ ਸੰਦੇਸ਼ ਉਪਦੇਸ਼ ਕੌਮ ਦੀ ਚੜ੍ਹਦੀ ਕਲਾ ਤੇ ਜਿਹੜੇ ਸੰਦੇਸ਼ ਆ ਹਮੇਸ਼ਾ ਜਾਂਦੇ ਰਹਿਣ ਤਿੰਨ ਤਾਂ ਬੜੇ ਨੁਕਸੇ ਐ ਫੇ ਤਾਂ ਵਿਵਾਦ ਚੱਲ ਰਿਹਾ ਅਸੀਂ ਦਾ ਜਿਹੜਾ ਤੁਹਾਡੇ ਇਤਨਾ ਤੱਕ ਹੱਲ ਹੋ ਸਕਿਆ ਹੈ ਤਰਫ ਕਿੰਨੇ ਕਬੱਡੀ ਇਹਨੂੰ ਮੰਨਦੇ ਹੋ ਮੈਨੇ ਕੀ ਰਫਰੀ ਕਰ ਦਿੱਤੀ ਦੇਖੋ ਮੈਨੇ ਤੇ ਐਵੇਂ ਆ ਕੇ ਜਿਹੜਾ ਗੁਰੂ ਦਾ ਸਿਧਾਂਤ ਆ ਮੈਂ ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਆ ਭਾਈ ਪੰਥ ਦੇ ਵਿੱਚ ਕਦੀ ਵੀ ਆਪਸੀ ਆਦ ਵਿਵਾਦ ਨਾ ਹੋਵੇ ਇਹਦੇ ਵਿੱਚ ਇਹ ਹੈਗਾ ਵੀ ਜੋ ਗੁਰੂ ਦਾ ਸਿਧਾਂਤ ਆ ਗੁਰਮੁਖ ਬੈਸੋ ਸਫਾ ਵਿਛਾਏ ਉਹਦੇ ਮੁਤਾਬਕ ਆਪਾਂ ਫੇਰ ਗੁਰਮੁਖ ਬੈਸੋ ਸਫਾ ਵਿਛਾਏ ਸਿਧਾਂਤ ਅਨੁਸਾਰ ਬੈਠੇ ਆਂ ਔਰ ਮੈਂ ਇਹ ਸਾਰਾ ਜਿਹੜਾ ਹੈਗਾ ਵਾ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਠਾਪੜਾ ਸਮਝਦਾ ਕਿ ਗੁਰੂ ਪਾਤਸ਼ਾਹ ਦੀ ਮਿਹਰ ਤੇ ਕਿਰਪਾ ਸਦਕਾ ਹੈ ਜਿਹੜਾ ਸਾਰਾ ਆਦ ਵਿਵਾਦ ਹੀ ਉਹ ਬੜੇ ਸ਼ੁਹਰਤਮਾਹੌਲ ਦੇ ਵਿੱਚ ਹੱਲ ਹੋ ਗਿਆ। ਜਦੋਂ ਕੋਈ ਤਨਖਾਹੀਏ ਕਰਾ ਦਿੱਤੇਗੇ ਏਸੀ ਕੋਈ ਪੈਨ ਉਹ ਵੀ ਖਤਮ ਹੋ ਜਾਂਦਾਗਾ ਜੇ ਪਹਿਲਾਂ ਸਾਰਾ ਹਾਂਜੀ ਉਹਨਾਂ ਨੇ ਜਦੋਂ ਮਤੇ ਵਾਪਸ ਲੈ ਲਏ ਉਹ ਖਤਮ ਹੋ ਗਏ ਜੀ। ਕੋਈ ਤਨਖਾਹੀਏ ਉਹ ਤੇ ਹੋ ਹੀ ਗਏ ਨੇ ਜਦੋਂ ਉਹਨਾਂ ਨੇ ਉਹ ਮਤੇ ਵਾਪਸ ਲੈ ਲਏ ਤਾਂ ਗੱਲ ਖਤਮ ਹੋ ਗਈ। ਕਿਸੇ ਵਾਰ ਦੀ ਮੈਂ ਜ਼ਿਕਰ ਕੀਤਾ ਕਿ ਮਾਫੀ ਉਹਨਾਂ ਨੇ ਮੰਗੀ ਆ ਕੋਸਾ ਪ੍ਰਬੰਧਕ ਕਮੇਟੀ ਨੇ ਮੰਗੀ ਆ ਜੀ। ਜਿਹੜੇ ਬੰਦੇ ਸਬੰਧਤ ਆਪਾਂ ਤਨਖਾਹੀਏ ਕੋਸ਼ਿਸ਼ ਕੀਤੇ ਸੀ। ਉਹਦਣ ਉਹਨਾਂ ਨੇ ਮਾਫੀ ਮੰਗ ਲਈ। ਖਿਮਾ ਮੰਗ ਲਈ ਉਹਨਾਂ ਨੇ। ਠੀਕ ਹੈ। ਇੰਨੇ ਬੰਦੇ ਸੀ ਇਹਨੇ ਬੰਦੇ ਜਿਹਨਾਂ ਨੇ ਮਾਫੀ ਮੰਗੀ ਇਹ ਜਿੰਨੇ ਜਾਣੇ ਵੀ ਹੈਗੇ ਸੀ ਉਹਨਾਂ ਸਾਰੇ ਨੇ ਮੰਗ ਲਈ ਸਿੱਖ ਗੁਰੂ ਸਾਹਿਬ ਦੀ ਤੇ ਕਿੰਨਾ ਵਾਅਦਾ ਹੋ ਗਿਆ ਹੋਰ ਕਿਸੇ ਚਕਸੀਅਤ ਦਾ ਵੀ ਵਿਚੇ ਯੋਗਦਾਨ ਇਸ ਤੁਹਾਡੇ ਪਿੱਛੇ ਇਸ ਬਾਤ ਮੈਂ ਤੁਹਾਨੂੰ ਮੈਂ ਫੇਰ ਕਹਿੰਦਾ ਮੈਂ ਝੂਠ ਨਹੀਂ ਬੋਲਦਾ ਨਾ ਮੈਂ ਖੁਦ ਗਿਆਨੀ ਬਲਦੇਵ ਸਿੰਘ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੰਘ ਸਾਹਿਬ ਆਪਾਂ ਨੂੰ ਮਿਲ ਬੈਠਣਾ ਚਾਹੀਦਾ ਆਪਾਂ ਨੂੰ ਮਿਲ ਬੈਠ ਕੇ ਜੇ ਤੁਹਾਨੂੰ ਜਿਹੜੀ ਵੀ ਗੱਲ ਤੇ ਕੋਈ ਹੈ ਤੇ ਆਪਾਂ ਦਾ ਹੱਲ ਕਰ ਸਕਦੇ ਆ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਨੂੰ ਕਲਾਵੇ ਚ ਲੈਂਦਾ ਇਹਦੇ ਵਿੱਚ ਮੈਂ ਸਮਝਦਾ ਵੀ ਸਾਰਾ ਯੋਗਦਾਨ ਸੱਚੇ ਪਾਤਸ਼ਾਹ ਦਾ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਹੈ ਕਿਉਂਕਿ ਆ ਸਾਰੇ ਪਾਸੇ ਚਿੰਤਾ ਹੀ ਹੈ ਭਾਵੇਂ ਕਿ ਮੈਂ ਪਹਿਲਾਂ ਵੀ ਇਹ ਕਿਹਾ ਹੈ ਵੀ ਇਹ ਕੋਈ ਅੱਜ ਨਵਾਂ ਨਹੀਂ ਵਿਸ਼ਾ ਹੈ ਇਹ 2003 ਦੇ ਵਿੱਚ ਵੀ ਹੈਗਾ ਸੀ ਇਹ 2008 ਚ ਵੀ ਹੈਗਾ ਸੀ 2015 ਚ ਵੀ ਹੈਗਾ ਸੀ ਪਰ ਜਿਸ ਤਰੀਕੇ ਦੇ ਨਾਲ ਇਸ ਵਾਰੀ ਗੁਰੂ ਸਾਹਿਬ ਨੇ ਇਹਨੂੰ ਸਾਰੇ ਨੂੰ ਹੱਲ ਕੀਤਾ ਵਾ ਅੱਗੇ ਕਦੀ ਇਦਾਂ ਹੋਇਆ ਨਹੀਂ ਤੋਂ ਪਾਤਸ਼ਾਹ ਦੀ ਕਿਰਪਾ ਵਾ ਇਹ ਸਾਰਾ ਯੋਗਦਾਨ ਗੁਰੂ ਰਾਮਦਾਸ ਪਾਤਸ਼ਾਹ ਦਾ ਜਿਹਦੇ ਸਦਕਾ ਇਹ ਸਾਰਾ ਬਹੁਤ ਮੁਹੱਬਤ ਤੇ ਇਤਫਾਕ ਦੇ ਨਾਲ ਸਾਰਾ ਕੁਝ ਨਿਬੜ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ